ਸੱਚੇ ਦਰਬਾਰ ਕੀ ਜੈ। ਔਰ ਸਾਡੇ ਹਨੀ ਭਾਜੀ ਰਾਮੂ ਵਾਲੀਆ ਜੀ, ਸੋ ਬਹੁਤ ਬਹੁਤ ਧੰਨਵਾਦ ਜੀ। ਮੈਂ ਜੀ ਇਹ ਬੱਚਿਆਂ ਨੂੰ ਪੈਸੇ ਚੱਕਦੇ ਦੇਖਿਆ ਤੇ ਮੈਨੂੰ ਗੱਲ ਯਾਦ ਆ ਗਈ, ਮੈਂ ਕਰਕੇ ਜਾਊਂਗਾ। ਕਿਸੇ ਟਾਈਮ ਤੇ ਨਾ ਮੈਂ ਤੇ ਮੇਰਾ ਬਾਰੀ ਸੁਨਿਆਰਾ ਭਾਜੀ, ਸਾਡਾ ਮ- ਬਾਰੀ ਸੁਨਿਆਰਾ ਜੂਆ ਖੇਡਦਾ ਹੁੰਦਾ ਸੀਗਾ ਤੇ ਜੂਆ ਖੇਡਦੇ ਖੇਡਦੇ ਉਹਨੇ ਮੈਨੂੰ ਕਹਿਣਾ ਵੀ, ਛੋਟੇ ਸਾਈਪੁਰ ਦੀ ਗੱਲ ਆ, ਜਲੰਧਰ ਸ਼ਹਿਰ ਦੀ, ਉਹਨੇ ਕਹਿਣਾ ਤੂੰ ਬਾਹਰ ਖੜਾ ਹੋ, ਮੈਂ ਤੈਨੂੰ ਡੇਢ ਸੌ ਰੁਪਏ ਦਊਂਗਾ, ਜੇ ਮੈਂ ਜੂਆ ਜਿੱਤਾਂ, ਮੈਂ ਹਾਰਾਂ, ਤੇਰਾ ਡੇਢ ਸੌ ਰੁਪਏ ਖਰਾ। ਲਓ ਜੀ, ਮੈਂ ਬਾਹਰ ਖੜਾ ਹੋ ਜਾਣਾ ਕਿ ਜੇ ਪੁਲਿਸ ਪੈ ਗਈ ਤੇ ਉਹਨੂੰ ਪੈ ਜਾਏਗੀ, ਮੈਨੂੰ ਥੋੜੀ ਪਏਗੀ। ਮੈਂ ਪੈਸੇ ਲੈ ਕੇ ਦੋਨੇ ਜੇਬਾਂ 'ਚ ਬਾਹਰ ਖੜੇ ਰਹਿਣਾ ਵੀ ਪੁਲਿਸ ਦਾ ਇੰਤਜ਼ਾਰ ਕਰਨਾ ਵੀ ਪੁਲਿਸ ਆਏਗੀ ਤੇ ਉਹਨੂੰ ਫੜੇਗੀ, ਮੈਂ ਤੇ ਬਾਹਰ ਖੜਾ। ਲਓ ਜੀ, ਇੱਕ ਦਿਨ ਐਸਾ ਹੋਇਆ, ਜੂਏ ਵਿੱਚ ਸਾਰਾ ਕੁਝ ਹੀ ਹਾਰ ਗਿਆ, ਮੁੰਦਰੀਆਂ, ਛਾਪਾਂ, ਛੱਲੇ, ਜਿਹੜੀ ਕਾਰ 'ਚ ਗਏ ਸੀ ਉਹ ਵੀ ਬਾਬਾ ਜੀ ਹਾਰ ਗਏ। ਲਾਸਟ ਤੇ ਮੇਰੇ ਕੋਲ ਡੇਢ ਸੌ ਰੁਪਏ ਬਚਿਆ। ਕਹਿੰਦਾ ਉਹ ਕੱਢ ਯਾਰ। ਮੈਂ ਕਿਹਾ ਯਾਰ ਉਹ ਮੇਰਾ ਵਾ। ਕਹਿੰਦਾ ਨਹੀਂ ਨਹੀਂ ਕੱਢ। ਮੈਂ ਦੇਤਾ ਬਾਬਾ ਜੀ ਸਰਕਾਰ ਦੇਤਾ। ਦੇਣ ਤੋਂ ਬਾਅਦ ਉਹ ਵੀ ਹਾਰ ਗਏ। ਅਸੀਂ ਹੁਣ ਕੀ ਕਰੀਏ? ਕਹਿੰਦਾ ਮੈਂ ਚੱਲਿਆ ਰੇਲ ਗੱਡੀ ਥੱਲੇ ਸਿਰ ਦੇਣ। ਉਹ ਮੈਂ ਕਿਹਾ ਭਰਾਵਾ ਮੈਨੂੰ ਕਿਉਂ ਮਰਵਾਣਾ, ਏਦਾਂ ਨਾ ਕਰ। ਤੇ ਦੁਪਹਿਰ ਦੁਪਹਿਰ ਦੋ ਕੁ ਵਜੇ ਸੀਗੇ, ਸਵੇਰ ਦੇ ਨੌਂ ਵਜੇ ਦੇ ਜੂਆ ਖੇਡਣ ਲੱਗੇ। ਦੁਪਹਿਰ ਦੋ ਦੋ ਢਾਈ ਦਾ ਟਾਈਮ ਸੀ। ਅਸੀਂ ਕਿਹਾ ਵੀ ਚਲੋ ਨਕੋਦਰ ਵਿੱਚ ਬਾਬਾ ਲਾਡੀ ਸ਼ਾਹੀ ਸਰਕਾਰ ਹੈ ਕਿ ਜਿਹੜਾ ਗੱਡੀਆਂ ਦੇ ਦਿੰਦਾ। ਸੱਚੀ ਗੱਲ ਕਰਨ ਲੱਗਾ, ਮੈਂ ਝੂਠ ਨਹੀਂ ਮਾਰਾਂਗਾ। ਇੱਥੇ ਦਰਗਾਹ ਤੇ ਖੜਾ ਵਾਂ ਔਰ ਪਾਕ ਦਰਗਾਹ ਤੇ ਖੜਾ, ਇੱਥੇ ਕੋਈ ਬੰਦਾ ਝੂਠ ਨਹੀਂ ਮਾਰ ਸਕਦਾ, ਸੱਚੀ ਗੱਲ ਕਰੂੰਗਾ। ਅਸੀਂ ਗਏ ਜੀ, ਮੈਂ ਕਿਹਾ ਵੀ ਬਾਬਾ ਬਹੁਤ ਗਾਲਾਂ ਕੱਢਦਾ, ਮੈਨੂੰ ਤਾਂ ਲੱਗਦਾ ਡਰ। ਮੈਂ ਤੇ ਇੱਕ ਵਾਰੀ ਬਾਈ ਰੁਪਈਏ ਮਿਲੇ ਸੀਗੇ, ਬੇਸਨ ਦਾ ਪ੍ਰਸ਼ਾਦ ਮਿਲਿਆ ਸੀਗਾ, ਲੌਂਗ ਲਾਚੀਆਂ ਮਿਲੀਆਂ ਸੀਗੀਆਂ ਤੇ ਮੈਂ ਤੇ ਲੈ ਕੇ ਆ ਗਿਆ ਘਰ। ਭਰਾਵਾ ਤੂੰ ਚੱਲ ਜਾ, ਮੈਂ ਤੈਨੂੰ ਐਡਰੈਸ ਦੱਸਤਾ ਤੇ ਤੂੰ ਚੱਲ ਜਾ। ਉਹ ਗਿਆ ਬਾਬਾ ਜੀ ਸਰਕਾਰ, ਦਾਦਾ ਜੀ ਮਾਰੇ ਗਏ, ਲੁੱਟੇ ਗਏ, ਤਬਾਹ ਹੋ ਗਏ। ਉਹ ਕਹਿੰਦਾ ਚੱਲ ਪਿਆ। ਉਹ ਬਾਬੇ ਨੇ ਤੇ ਕੜਾ ਲਾਇਆ, ਸੋਨੇ ਦਾ ਕੜਾ ਲਾ ਕੇ ਉਹਦੀ ਝੋਲੀ ਸੁੱਟਤਾ ਜੀ। ਅੱਜ ਤੱਕ ਇਹ ਨਹੀਂ ਪਤਾ ਬਾਪੂ ਲਾਲ ਅ, ਸਰਕਾਰ ਦਾ ਕੜਾ, ਬਾਬਾ ਲਾ- ਲਾਡੀ ਸ਼ਾਹੀ ਸਰਕਾਰ ਦਾ ਜਿਹੜਾ ਕੜਾ ਨਾ, ਉਹ ਬਾਰੀ ਸੁਨਿਆਰੇ ਕੋ। ਅੱਜ ਉਹ ਬਾਰੀ ਸੁਨਿਆਰਾ ਇੰਗਲੈਂਡ ਵਿੱਚ ਬੈਠਾ ਰਾਜ ਕਰ ਰਿਹਾ ਜੀ। ਔਰ ਟਿਕਟੌਕ ਦੇ ਸਾਰੇ ਇੰਨੇ ਪੈਸੇ ਕਮਾਏ ਉਹਨੇ, ਪਤਾ ਨਹੀਂ ਕਿੰਨੇ ਕੁ ਪੈਟਰੋਲ ਪੰਪ ਆ। ਨੀਟੂ ਸ਼ਟਰਾਂ ਵਾਲਾ ਉੱਥੇ ਦਾ ਉੱਥੇ ਹੀ ਰਹਿ ਗਿਆ। ਪਰ ਹੈਰਾਨਗੀ ਦੀ ਗੱਲ ਇਹ ਕਿ ਮੈਂ ਤੇ ਉਹਦੇ ਉਹਨੂੰ ਰਾਹ ਦੱਸਿਆ ਸੀਗਾ, ਪਰ ਅੱਜ ਦੀ ਡੇਟ 'ਚ ਮੋਦੀ ਸਰਕਾਰ ਵੀ ਜਾਣਦਾ ਨੀਟੂ ਸ਼ਟਰਾਂ ਵਾਲਾ ਜਲੰਧਰ ਸ਼ਹਿਰ ਦੇ ਵਿੱਚ ਰਹਿੰਦਾ, ਦੇਵੀ ਤਲਾਬ ਮੰਦਿਰ ਦੀ ਬੈਕ ਸਾਈਡ ਤੇ ਜੀ। ਔਰ ਤੁਹਾਡੇ ਭਰਾ ਦੀਆਂ ਫਿਲਮ ਆਈਆਂ, ਦੋ ਫਿਲਮਾਂ ਆਈਆਂ, ਨੀ ਮੈਂ ਸੱਸ ਕੁੱਟਣੀ ਪਾਰਟ ਦੋ, ਸੌਦਾ ਖਰਾ ਖਰਾ, ਵਾਰਨਿੰਗ, ਕਰਾਰ ਖਾਂ, ਪੱਗ ਮੇਰੇ ਵੀਰ ਦੀ, ਜ਼ੀਰੋ ਬਣ ਗਿਆ ਹੀਰੋ, ਕਰਾਰ ਖਾਂ। ਔਰ ਪਰਸੋਂ ਸਾਡੀ ਫਿਲਮ ਹੈ ਜਿਹੜੀ ਅ, ਚੱਲ ਮੇਰਾ ਪੁੱਤ ਫੋਰ ਫਿਲਮ ਜਾ ਰਹੀ ਹੈ, ਉਹਦੇ ਵਿੱਚ ਮੇਰਾ ਸੀਨ ਹੈਗਾ। ਦੇਖੋ, ਮੈਂ ਤੇ ਪੈਸੇ ਫੜਨ ਵਾਲਾ ਬੰਦਾ ਸੀਗਾ, ਸਰਕਾਰ ਦਾ ਰਾਹ ਦੱਸਿਆ ਤੇ ਸਰਕਾਰ ਨੇ ਇੰਨਾ ਰਾਹ ਬਣਾ ਦਿੱਤਾ ਵੀ ਉਹ ਤੇ ਇੰਗਲੈਂਡ 'ਚ ਹੀ ਬੈਠਾ, ਇੱਧਰ ਪੂਰੇ।